ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ। ਆਪਾਂ ਖੜੇ ਆ ਬਾਈ ਚੁੱਗੇ ਕਲਾਂ, ਜ਼ਿਲ੍ਹਾ ਬਠਿੰਡਾ, ਠੀਕ ਹੈ ਜੀ। ਇੱਥੇ ਆਪਾਂ ਦਿਖਾਵਾਂਗੇ ਤੁਹਾਨੂੰ ਅਰਜਨ ਨੋਵੋ ਤੇ ਆਪਾਂ ਗੱਲ ਕਰਾਉਂਦੇ ਹਾਂ ਬਾਈ ਨਾਲ, ਬਾਈ ਜਗਜੀਤ ਸਿੰਘ ਨਾਲ। ਤੇ ਬਾਈ ਜੀ ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ।
ਹੋ ਠੀਕ ਹੋ?
ਵਧੀਆ ਵਧੀਆ ਜੀ।
ਕਿਹੜਾ ਪਿੰਡ ਹੈ ਜੀ ਇਹ?
ਇਹ ਚੁੱਗੇ ਕਲਾਂ ਜੀ।
ਚੁੱਗੇ ਕਲਾਂ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ।
ਅੱਛਾ ਜੀ, ਉਹ ਲੂ ਸਾਰੇ ਪਾਸੋਂ ਟਰੈਕਟਰ ਦਿਖਾ ਦੇ। ਠੀਕ ਹੈ ਜੀ, ਨੋਵੋ ਆ ਜੀ 605 DI। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਮੂਹਰਲੇ ਟਾਇਰ ਨਵੇਂ ਆ 95 ਪੈਸੇ, ਪਿਛਲੇ ਟਾਇਰ ਹੈਗੇ ਜੀ 75 ਤੋਂ 80 ਪੈਸੇ, 16 ਦੇ ਟਾਇਰ ਆ ਜੀ ਗੁਡੀਅਰ ਦੇ, ਮੂਹਰਲੇ JK ਦੇ ਆ ਜੀ। ਬਾਕੀ ਟਰੈਕਟਰ ਸਾਰਾ ਓਰੀਜਨਲ ਆ ਬਾਈ। ਤੇ ਆਹ ਡੈਕ ਡੁੱਕ ਵਿੱਚ ਆ ਕਿ ਕਿਵੇਂ ਆ ਇਹ?
ਨਾਲ ਹੀ ਦੇਣਾ ਜੀ।
ਇਹ ਨਾਲ ਹੀ ਆ ਬਾਈ ਡੈਕ ਡੁੱਕ, ਕਨੋਪੀ ਕਨੂਪੀ ਚੰਗੀ ਲੱਗੀ ਆ। ਤੇ ਪਿੱਛੋਂ ਵੀ ਤੁਹਾਨੂੰ ਦਿਖਾ ਦਿੰਦਾ ਬਾਈ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਤੇ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਟਰੈਕਟਰ ਆ ਤੇ ਸਾਰਾ ਓਰੀਜਨਲ ਆ। ਇਹ ਬਾਈ ਜੀ 57 HP ਹੈ ਨਾ?
ਨਾ, 60 HP।
60 HP ਵਾਲਾ ਟਰੈਕਟਰ ਹੈ ਜੀ, ਸਾਈਡ ਗੇਅਰ ਦੇ ਵਿੱਚ ਆ ਜੀ। ਤੇ 3 ਸਪੀਡ ਆ ਵੀਰੇ?
3 ਸਪੀਡ।
3 ਸਪੀਡ ਦੇ ਵਿੱਚ ਆ ਜੀ। ਬੈਟਰੀ ਬੂਟਰੀ ਚੰਗੀ ਆ ਟਰੈਕਟਰ ਦੀ, ਪਾਵਰ ਸਟੀਅਰਿੰਗ ਦੇ ਵਿੱਚ ਆ ਵੀਰੇ। ਠੀਕ ਹੈ ਗੱਲ। ਤੇ ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰ ਸਕਦੇ ਹੋ ਬਾਈ। ਕੋਈ ਵਪਾਰ ਲਾਈਨ ਦੇ ਵਿੱਚ ਟਰੈਕਟਰ ਨਹੀਂ ਹੈਗਾ ਇਹ। ਇਹ ਘਰੇ ਰੱਖਿਆ ਹੋਇਆ ਟਰੈਕਟਰ, ਵੈਸੇ ਧੋਤਾ ਧਾਤਾ ਵੀ ਨਹੀਂ ਹੈਗਾ ਇਹ। ਠੀਕ ਹੈ ਜੀ। ਤੇ ਆਪਦੀ ਜਿਵੇਂ ਵੀ ਤਸੱਲੀ ਹੁੰਦੀ ਹੈ ਬਾਈ ਜੀ, ਉਵੇਂ ਤਸੱਲੀ ਕਰਕੇ ਲਿਜਾ ਸਕਦੇ ਹੋ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਜਿੱਦਾਂ ਹੈਗਾ ਦਿਸ ਰਿਹਾ, ਪੂਰਾ ਸੋਹਣਾ ਟਰੈਕਟਰ ਆ ਬਾਈ, ਕੋਕਾ ਪੀਸ ਹੀ ਆ ਟਰੈਕਟਰ, ਸਾਰਾ ਸੀਲਡ ਹੈ, ਕੋਈ ਕਿਤੇ ਚਾਬੀ ਨਹੀਂ ਲੱਗੀ ਬਾਈ।
ਸਾਰਾ ਸੀਲਡ,
ਠੀਕ ਹੈ ਗੱਲ। ਕਾਪੀ ਕਾਗਜ਼ਾਂ ਦਾ ਕਿਵੇਂ ਆ ਬਾਈ?
ਜਮਾ ਓਕੇ ਜੀ।
ਕਾਪੀ ਕਾਗਜ਼ਾਂ ਦੀ ਬਾਈ ਦੀ ਜ਼ਿੰਮੇਵਾਰੀ ਹੋਊਗੀ। ਠੀਕ ਹੈ। ਬਾਕੀ ਬਾਈ ਨਾਲ ਰੇਟ ਦੀ ਕੋਈ ਗੱਲ ਨਹੀਂ, ਜਿਹੜਾ ਰੇਟ ਬੋਲਾਂਗੇ, ਠੀਕ ਹੈ ਗੱਲ ਬਾਈ, ਉਹ ਰੇਟ ਕੋਈ ਪੱਥਰ ਤੇ ਲਕੀਰ ਨਹੀਂ ਹੈਗੀ। ਤੇ ਆ ਚੱਕੀ ਬਾਈ, ਤੇ ਬਾਕੀ ਤੁਹਾਨੂੰ ਇੰਜਨ ਉਂਜਨ ਦਿਖਾਉਣਾ ਮੈਂ। ਤੇ ਆ ਲਓ ਜੀ, ਆ ਲਓ ਵਿੱਚੋਂ ਵੀ ਦੇਖ ਲਓ ਜੀ। ਖੈਰ ਵੈਸੇ ਧੋਤਾ ਧਾਤਾ ਨਹੀਂ ਕੰਮ, ਖੇਤੋਂ ਆ ਕੇ ਖੜਾਇਆ ਸੀ ਬਾਈ ਨੇ, ਤੋਂ ਅਸੀਂ ਪਹੁੰਚ ਗਏ ਇਹਦੇ ਕੋਲੇ। ਤੇ ਆ ਦੇਖ ਲਓ ਜੀ, ਆਹ ਕੋ ਨਿਊਜ਼ਲਾਂ ਨੂਜ਼ਲਾਂ ਜੀ ਸੀਲਡ ਹੈ ਜਮਾ, ਕਿਤੇ ਚਾਬੀ ਨਹੀਂ ਲੱਗੀ ਬਾਈ ਜੀ।
ਨਿਊਜ਼ਲਾ ਵੀ ਸੀਲਡ ਹੈ।
ਠੀਕ ਹੈ, ਬਾਕੀ ਧੋਣ ਵਾਲਾ ਹੀ ਹੈ ਇਕੱਲਾ ਬਾਈ, ਬਾਕੀ ਹੋਰ ਤਾਂ ਕੋਈ ਕਮੀ ਹੈ ਹੀ ਨਹੀਂ ਇਹ 'ਚ। ਬਾਕੀ ਸਰਵਿਸ ਵਗੈਰਾ ਹੋਈ ਹੋਈ ਹੈ ਹਨਾ ਬਾਈ?
ਹੋਈ ਹੈ ਜੀ।
ਤੇ ਬਾਈ ਜੀ ਤੁਹਾਡੀ ਲੋਕੇਸ਼ਨ ਕੀ ਹੈ?
ਆਪਣਾ ਚੁੱਗੇ ਕਲਾਂ ਪਿੰਡ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ। ਅੱਛਾ ਜੀ।
ਮੋਬਾਈਲ ਨੰਬਰ ਹੈਗਾ ਆਪਣਾ 9877 335732।
9877
335732।
ਲਓ ਬਾਈ ਜੀ।